ਮਿਥਿਆ ਰਾਜ ਜੋਬਨ ਧਨ ਮਾਲ, ਮਿਥਿਆ ਕਾਮ ਕ੍ਰੋਧ ਬਿਕਰਾਲ।
ਮਿਥਿਆ ਰਾਜ, ਜੋਬਨ, ਧਨ, ਮਾਲ ਸਭ ਮਿਥਿਆ। ਇਹਦੇ ਵਿੱਚ ਇਹਦੇ ਵਿੱਚ ਹੀ ਸੰਸਾਰ ਉਲਝਿਆ ਹੋਇਆ।
ਮਿਥਿਆ ਕਾਮ
ਰਾਜ, ਜੋਬਨ, ਧਨ ਔਰ ਮਾਲ ਚ ਉਲਝਿਆ ਹੋਇਆ, ਇਹ ਸਭ ਮਿਥਿਆ, ਇਹ ਨਾਸਵੰਤ ਹੈ।
ਮਿਥਿਆ ਕਾਮ ਕ੍ਰੋਧ।
ਇਹੀ ਲੜਾਈ ਦਾ ਕਾਰਨ ਆ।
ਇਹ ਜੇ ਨਾਸਵੰਤ ਹੈ, ਇਹੀ ਇਹਦਾ ਜਿਹੜਾ ਪੋਚ ਹੈ, ਸੰਗਤ ਪੋਚ ਸੋਚ ਦਿਨ ਰਾਤੀ। ਇਹ ਸੱਤ ਸੱਚ ਝੂਠ ਦਾ ਸਹਾਰਾ ਲਈ ਬੈਠਾ। ਜਦੋਂ ਸੱਚ ਨੂੰ ਝੂਠ ਦਾ ਸਹਾਰਾ ਲੈਣਾ ਪੈ ਜਾਵੇ, ਸੱਚ ਰਹਿੰਦਾ ਹੀ ਨਹੀਂ, ਉਹ ਸੱਚ ਹੁੰਦਾ ਹੀ ਨਹੀਂ। ਸੱਚ ਨੂੰ ਕਿਸੇ ਸਹਾਰੇ ਦੀ ਲੋੜ ਹੀ ਨਹੀਂ ਹੈ।
ਲੋੜ ਹੀ ਨਹੀਂ।
ਜਿੱਦਣ ਇਹ ਸੱਚ ਹੋਊ, ਇਹਨੂੰ ਸਰੀਰ ਦੇ ਸਹਾਰੇ ਦੀ ਲੋੜ ਹੀ ਨਹੀਂ ਹੈ।
ਹੂੰ।
ਇਹ ਹੈ ਉਹ ਨਹੀਂ ਸੱਚ ਅਸਲ 'ਚ, ਇਹਨੇ ਸੱਚਿਆਰ ਹੋਣਾ।
ਹੂੰ।
ਜਿੱਦਣ ਸਚਿਆਰਾ ਹੋ ਗਿਆ, ਹਉ ਛੱਡ ਕੇ ਸਚਿਆਰਾ ਹੋ ਗਿਆ, ਜਿੱਦਣ ਦੇਖੋ ਹਉ ਵਿੱਚ ਸਚਿਆਰ, ਜਿੱਦਣ ਹੰਕਾਰ ਛੱਡ ਕੇ ਸਚਿਆਰਾ ਹੋਇਆ ਨਾ, ਉਦਣ ਇਹਨੂੰ ਸਰੀਰ ਦੇ ਸਹਾਰੇ ਦੀ ਬਿਲਕੁਲ ਲੋੜ ਨਹੀਂ।
ਹੂੰ।
ਸੱਚ ਨੂੰ ਆਪਣਾ ਪ੍ਰਚਾਰ ਕਰਨ ਵਾਸਤੇ ਪੈਸੇ ਦੀ ਲੋੜ ਨਹੀਂ, ਉਹਦੀ ਗੱਲ 'ਚ ਜਾਨ ਚਾਹੀਦੀ ਹੈ। ਉਸ ਗੱਲ 'ਚ ਜੇ ਜੀ ਹੋਏ ਤਾਂ ਉਗਵੈ ਮੂੰਹ ਕਾ ਕਹਿਆ ਬਾਉ, ਬਾਉ ਦਾ ਮੂੰਹ 'ਚ ਆਉਣਾ, ਉਹਨੇ ਉਗਣਾ ਜਾ ਕੇ, ਤੇ ਪੈਸਾ ਉੱਥੇ ਕੀ ਕਰੂਗਾ?
ਤਾਂ
ਪੈਸਾ ਉਗਣ 'ਚ ਰੁਕਾਵਟ ਪਾ ਸਕਦਾ। ਜੋ ਉੱਥੇ ਕਾਰੋਬਾਰ ਪਿਆ, ਉੱਥੇ ਮਾਇਆ, ਜੇ ਉਹ ਦ੍ਰਿਸ਼ ਉਸ ਏਰੀਏ ਦੇ ਵਿੱਚ ਮਾਇਆ ਦਾ ਪ੍ਰਭਾਵ ਹੋਊਗਾ, ਗੱਲ ਦਾ ਅਸਰ ਘਟੂਗਾ ਉੱਥੇ।
ਹੂੰ। ਹਾਂ
ਜੇ ਉੱਥੇ ਨੈਚੁਰਲ ਜਗ੍ਹਾ ਹੋਊਗੀ, ਪਹਾੜ ਜਾਂ ਉਹੀ ਜੰਗਲ ਹੋਊ, ਦਰਖਤਾਂ ਦੇ ਥੱਲੇ, ਉੱਥੇ ਅਸਰ ਜ਼ਿਆਦਾ ਪਊਗਾ। ਇਸ ਕਰਕੇ ਰਿਸ਼ੀ ਮੁਨੀ ਜਾ ਕੇ ਜੰਗਲ 'ਚ ਨੈਚੁਰਲ ਜਗ੍ਹਾ ਤੇ ਬਹਿੰਦੇ ਸੀ, ਨੈਚੁਰਲ ਹੀ ਰੱਖਦੇ ਸੀ ਉਹਨੂੰ,
ਹਾਂ, ਲੋੜਾਂ ਘਟਾ ਕੇ ਤਿਆਗ ਤਿਆਗੀ ਰਹੇ।
ਲੋੜਾਂ ਤੇ ਘਟਾ ਕੇ, ਕਿ ਸਾਡੀ ਗੱਲ ਦਾ ਅਸਰ ਜ਼ਿਆਦਾ ਪਵੇ, ਤਾਂ ਕਿਤੇ ਗੱਲ ਦਾ ਅਸਰ ਪੈਣ ਲੱਗਿਆ ਸੀ ਉਹਨਾਂ ਦੀ। ਜੇ ਗੱਲ ਦਾ ਨਹੀਂ ਅਸਰ ਪੈਂਦਾ, ਜਿੰਨਾ ਪਰਪੰਚ ਵਾਲੇ ਦੁਆਲੇ ਵਧਾ ਲਊਗਾ ਆਦਮੀ, ਓਨਾ ਉਹਦੀ ਗੱਲ ਦਾ ਅਸਰ ਘਟਣ ਲੱਗ ਜੂਗਾ। ਇਹ ਆਹ ਗੱਲ ਬਦਲ ਲੂਗਾ ਕਿਸੇ ਵਜ੍ਹਾ ਨਾਲ, ਗੱਲ 'ਚ ਬਦਲਾਅ ਪਾਊਗਾ। ਗੱਲ 'ਚ ਬਦਲਾਅ ਕਦ ਪੈਂਦਾ? ਜਦੋਂ ਉਹਨੂੰ ਇਹ ਹੋ ਜਾਵੇ ਵੀ ਮੇਰੇ ਫੌਜ ਚੇਲਿਆਂ ਦੀ ਵੱਡੀ ਚਾਹੀਦੀ ਹੈ, ਫਿਰ ਉਹਨੂੰ ਗੱਲ 'ਚ ਫਰਕ ਪਾਉਣਾ ਪਊਗਾ। ਜਿਉਂ ਜਿਉਂ ਗੱਲ 'ਚ ਫਰਕ ਪਾਉਂਦਾ ਚਲਾ ਜਾਊ ਤੇ ਫੌਜ ਵਧੀ ਜਾਊ, ਕਿਉਂਕਿ ਕੂੜਿਆਰੇ ਜ਼ਿਆਦਾ ਨੇ ਸੰਸਾਰ ਦੇ ਵਿੱਚ।
ਹੂੰ।
ਕੁਝ ਤਾਂ ਬਹੁਤ ਸਟੈਂਡਰਡ ਦੇ ਕੂੜਿਆਰੇ ਨੇ, ਹਵਾ ਸਮਾਨ ਕੂੜਿਆਰੇ ਨੇ, ਕੂੜਿਆਰੇ ਤਾਂ ਸਾਰੇ ਹੀ ਨੇ।
ਪਰ ਉਹ ਛੱਡਣਾ ਚਾਹੁੰਦੇ ਨੇ, ਨਿਕਲਣਾ ਚਾਹੁੰਦੇ ਨੇ, ਸਮਝ ਨਹੀਂ ਹੈ। ਉਹ ਤਾਂ ਪਹਿਲਾਂ ਹੀ ਮੰਨ ਲੈਂਦੇ ਨੇ, ਉਹੀ ਉਹੀ ਮੰਨਦੇ ਨੇ ਨਹੀਂ ਤਾਂ ਬਾਕੀ ਕਹਿੰਦੇ ਨੇ ਹੋਰ ਵੀ ਹੁੰਦੇ ਨੇ ਵੀ ਮੁਸ਼ਕਲ ਹੈ, ਗੱਲਾਂ ਠੀਕ ਨੇ ਸਾਰੀਆਂ, ਬਹੁਤ ਅੱਛੀਆਂ ਨੇ, ਪਰ ਮੁਸ਼ਕਲ ਹੈ।
ਮੰਨਣਾ ਔਖਾ।
ਥੋੜਾ ਬਹੁਤਾ ਮੰਨਦੇ ਨੇ ਉਹ, ਪੂਰਾ ਨਹੀਂ ਮੰਨਦੇ, ਪੂਰਾ ਨਹੀਂ ਮੰਨਦੇ ਤਾਂ ਅਗਲੇ ਵਾਰ ਅਗਲੀ ਵਾਰ ਉਹਨਾਂ ਨੂੰ ਤਿੰਨ ਚਾਰ ਜਨਮ ਲੱਗ ਜਾਂਦੇ।